ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। Punjab ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੇ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਮੁਖਾਤਬ ਹਾਂ ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ ਦਾ ਸਵਾਗਤ ਕਰਦੇ ਚੱਲਦੇ ਹਾਂ, ਫਿਰ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਕਰਨੀ ਹੈਗੀ ਹੈ ਪੰਜ ਮੈਂਬਰੀ ਕਮੇਟੀ ਦੀ ਔਰ ਮੀਟਿੰਗ ਹੋਈ ਸੀ। ਹਾਲਾਂਕਿ ਮੀਟਿੰਗ ਜਿਹੜੀ ਹੈ ਉੱਥੇ ਵਿੱਚ ਬੀਬੀ ਜਗੀਰ ਕੌਰ ਜਿਹੜੇ ਨੇ ਉਹ ਨਾਰਾਜ਼ ਦਿਖਾਈ ਦਿੱਤੇ ਨੇ। ਲੱਗਦਾ ਹੈ ਕਿ ਇਹ ਵੀ ਕਿਤੇ ਨਾ ਕਿਤੇ ਜਿਹੜੀ ਸਿਆਸਤ ਦੀ ਦਲਦਲੀ ਹੁੰਦੀ ਹੈ ਉਹਦੇ ਵਿੱਚ ਫਸਦੇ ਜਾ ਰਹੇ ਨੇ, ਕੋਈ ਨਾਰਾਜ਼ ਹੈ, ਕੋਈ ਖੁਸ਼ ਹੈ, ਜਾਂ ਫਿਰ ਜਿਸ ਤਰੀਕੇ ਦੇ ਨਾਲ ਦੋ ਚਰਚਾਵਾਂ ਚੱਲੀਆਂ ਸੀਗੀਆਂ ਬੀਬੀ ਸਤਵੰਤ ਕੌਰ ਹੁਣਾਂ ਦੀ ਔਰ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਪ੍ਰਧਾਨਗੀ ਨੂੰ ਲੈ ਕੇ, ਕਿਤੇ ਉਸ ਵਿਚਾਲੇ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ ਜਿਸ ਤਰੀਕੇ ਨਾਲ ਬੀਬੀ ਜੀ ਨਾਰਾਜ਼ ਹੋ ਗਏ।
ਵੈਸੇ ਬੀਬੀ ਉਹਨਾਂ ਦੀ ਨਾਰਾਜ਼ਗੀ ਦੀ ਵਜ੍ਹਾ ਪ੍ਰਧਾਨਗੀ ਨਹੀਂ ਹੈਗੀ। ਪਿਛਲੇ ਦਿਨਾਂ ਦੇ ਵਿੱਚ ਫਗਵਾੜਾ ਦੇ ਵਿੱਚ ਮੀਟਿੰਗ ਕੀਤੀ ਸੀ ਇਹਨਾਂ ਨੇ, ਪੰਜ ਮੈਂਬਰੀ ਕਮੇਟੀ ਨੇ ਕਿਹਾ ਸੀਗਾ ਗੁਪਤ ਮੀਟਿੰਗ ਹੈ। ਉਸ ਗੁਪਤ ਮੀਟਿੰਗ ਦੇ ਵਿੱਚ ਜੋ ਜੋ ਵਾਪਰਿਆ ਔਰ ਕੌਣ ਕੌਣ ਕੀ ਕੀ ਕਹਿ ਰਿਹਾ ਸੀ ਤੇ ਕਿਹਦੇ ਨਾਲ ਕੀ ਕੀ ਗੱਲ ਹੋਈ, ਉਹ ਸਾਰੀ ਗੱਲਾਂ ਮੀਡੀਆ ਨੂੰ ਹੋ ਗਈਆਂ ਲੀਕ। ਔਰ ਉਸ ਵਕਤ ਵੀ ਜਦ ਉਹ ਮੀਟਿੰਗ ਹੋਈ ਸੀ ਤੇ ਕਹਿੰਦੇ ਆ ਕਿਉਂਕਿ ਬੀਬੀ ਜਗੀਰ ਕੌਰ ਨੂੰ ਭਾਵੇਂ ਗੁਰਪ੍ਰਤਾਪ ਸਿੰਘ ਵਡਾਲਾ ਹੋਣ ਜਾਂ ਝੋਂਦਾ ਸਾਹਿਬ ਹੋਣ, ਉਹਨਾਂ ਨੇ ਬਕਾਇਦਾ ਇਹਨਾਂ ਨੂੰ ਕਿਹਾ ਸੀਗਾ ਕਿ ਵੀ ਲੀਕ ਨਾ ਕਰਨਾ ਕੋਈ ਖਬਰ। ਵੈਸੇ ਬੀਬੀ ਉਹਨਾਂ ਨੇ ਲੀਕ ਕੀਤੀ ਵੀ ਨਹੀਂ, ਉਹ ਲੀਕ ਵੀ ਸਾਨੂੰ ਹੀ ਹੋਈ ਸੀਗੀ। ਯਾਨੀ ਸਾਨੂੰ ਜਿਹੜਾ ਕੁਝ ਵਾਪਰਿਆ ਸੀਗਾ ਉਸ ਮੀਟਿੰਗ ਦੇ ਵਿੱਚ ਸਭ ਕੁਝ ਇਨਫੋਰਮੇਸ਼ਨ ਮੀਟਿੰਗ ਜਦ ਚੱਲ ਰਹੀ ਸੀ ਉਸ ਵਕਤ ਹੀ ਮਿਲ ਰਹੀ ਸੀਗੀ। ਔਰ ਅੱਜ ਜਦ ਦੁਬਾਰਾ ਚੰਡੀਗੜ੍ਹ ਦੇ ਵਿੱਚ ਕੱਲ੍ਹ ਦੀ ਗੱਲ ਹੈਗੀ ਹੈ, ਜਦ ਮੀਟਿੰਗ ਹੋ ਰਹੀ ਸੀ, ਉਸ ਮੀਟਿੰਗ ਦੇ ਵਿੱਚ ਸਾਰੇ ਜਦ ਮੀਟਿੰਗ ਦੀ ਸ਼ੁਰੂਆਤ ਕਰਦੇ ਨੇ ਤੇ ਟੇਢੀਆਂ ਅੱਖਾਂ ਨਾਲ ਬੀਬੀ ਵੱਲ ਦੇਖ ਰਹੇ ਸੀਗੇ ਤੇ ਬੀਬੀ ਸਮਝ ਗਈ ਕਿ ਵੀ ਜਿਹੜੀ ਗੱਲਾਂ ਮੀਡੀਆ ਦੇ ਵਿੱਚ ਚੱਲ ਰਹੀਆਂ ਉਹਦੇ ਵਾਸਤੇ ਇਹ ਸਾਰੇ ਮੈਨੂੰ ਦੋਸ਼ੀ ਮੰਨਦੇ ਨੇ। ਇਸ ਤੋਂ ਪਹਿਲੇ ਕਿ ਬੀਬੀ ਉਹਨਾਂ ਨੂੰ ਬੋਲਣ ਵਾਸਤੇ ਕਿਹਾ ਜਾਂਦਾ, ਬੀਬੀ ਆਪ ਕਹਿਣ ਲੱਗ ਗਈ। ਬੀਬੀ ਕਹਿੰਦੀ ਵੀ ਦੇਖੋ, ਜਿਸ ਤਰੀਕੇ ਨਾਲ ਤੁਸੀਂ ਮੈਨੂੰ ਦੇਖ ਰਹੇ ਹੋ ਨਾ, ਮੈਨੂੰ ਲੱਗਦਾ ਤੁਸੀਂ ਮੇਰੇ ਤੇ ਸ਼ੱਕ ਕਰ ਰਹੇ ਹੋ। ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਕਹਿੰਦੀ ਹਾਂ, ਮੈਂ ਇੱਕ ਵੀ ਇਨਫੋਰਮੇਸ਼ਨ ਇੱਦਾਂ ਦੀ ਨਹੀਂ ਦਿੱਤੀ। ਲੇਕਿਨ ਫਿਰ ਜਿਹੜੀ ਗੱਲ ਅਗਲੀ ਉਹਨਾਂ ਨੇ ਕੀਤੀ ਨਾ ਕਿ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਨੇ, ਤੁਸੀਂ ਇਹ ਦੇਖੋ ਕਿ ਜਿਹੜੀ ਫਗਵਾੜੇ ਵਾਲੀ ਮੀਟਿੰਗ ਦੇ ਵਿੱਚ ਉਸ ਵਕਤ ਤਿੰਨ ਲੋਕ ਮੀਟਿੰਗ ਦੇ ਬਾਹਰ ਚਲੇ ਗਏ ਸੀਗੇ ਔਰ ਕਿਹਾ ਗਿਆ ਸੀਗਾ ਵੀ ਟਾਇਲਟ ਜਾ ਰਹੇ ਨੇ, ਉਹ ਕੌਣ ਕੌਣ ਸੀਗੇ, ਔਰ ਉਹਨਾਂ ਨੇ ਉਹ ਸਾਰੀ ਇਨਫੋਰਮੇਸ਼ਨ ਸਾਰੀ ਇਨਫੋਰਮੇਸ਼ਨ ਮੀਡੀਆ ਨੂੰ ਲੀਕ ਕੀਤੀ ਸੀਗੀ ਔਰ ਜਿਹੜੇ ਉਹ ਲੋਕ ਸੀਗੇ ਉਹਨਾਂ ਵੱਲ ਸਭ ਦੇਖਣ ਲੱਗ ਗਏ। ਫਿਰ ਬੀਬੀ ਦਾ ਥੋੜ੍ਹਾ ਜਿਹਾ ਗੁੱਸਾ ਵੀ ਦੇਖਣ ਨੂੰ ਮਿਲਿਆ ਜਦ ਉਹ ਕਹਿੰਦੀ ਹੈ ਕਿ ਮੈਂ ਉਹ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਛੱਡਿਆ ਨਾ, ਉਹ ਇਸ ਕਰਕੇ ਛੱਡਿਆ ਹੈ ਕਿ ਉੱਥੇ ਡੈਮੋਕ੍ਰੇਸੀ ਨਹੀਂ ਸੀ ਔਰ ਉੱਥੇ ਕਿਸੇ ਨੂੰ ਵੀ, ਜਦ ਉਹ ਐਸਜੀਪੀਸੀ ਦੀ ਇਲੈਕਸ਼ਨ ਲੜਨਾ ਚਾਹੁੰਦੀ ਸੀਗੀ ਉਸ ਵਕਤ ਜਦ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਸੀਗਾ ਕਿ ਮੈਨੂੰ ਤੁਸੀਂ ਇਲੈਕਸ਼ਨ ਲੜਨ ਦਿਓ, ਜਿੱਤ ਗਈ, ਮੈਂ ਤੁਹਾਡੀ ਆ ਨਾ, ਮੈਂ ਤੁਹਾਡੀ ਪਾਰਟੀ ਦੀ ਹੈਗੀ ਆ, ਪਰ ਉੱਥੇ ਵੀ ਡੈਮੋਕ੍ਰੇਸੀ ਨਹੀਂ ਸੀ, ਲਿਫਾਫਾ ਕਲਚਰ ਸੀਗਾ ਜਿਹਦਾ ਵਿਰੋਧ ਕਰਕੇ ਮੈਂ ਇੱਥੇ ਆਈ ਸੀਗੀ। ਔਰ ਇਹ ਜਿਹੜੇ ਬੰਦ ਕਮਰਿਆਂ ਦੇ ਵਿੱਚ ਤੁਸੀਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਕਮੇਟੀ ਤੋਂ ਬਾਅਦ ਜਿਸ ਤਰੀਕੇ ਨਾਲ ਪ੍ਰਧਾਨ ਚੁਣ ਰਹੇ ਹੋ, ਇਹ ਵੀ ਕੋਈ ਤਰੀਕਾ ਨਹੀਂ ਹੁੰਦਾ। ਬੀਬੀ ਬਾਹਰ ਜਾਣ ਲੱਗੀ, ਚੰਦੂ ਮਾਜਰਾ ਸਾਹਿਬ ਨੇ ਉਹਨਾਂ ਨੂੰ ਰੋਕ ਲਿਆ। ਬਹੁਤ ਸਾਰੇ ਲੋਕਾਂ ਨੇ ਕਿਹਾ ਬੀਬੀ ਜੀ ਨਾ ਜਾਓ, ਪਰ ਬੀਬੀ ਉਹਨਾਂ ਦੀ ਨਾਰਾਜ਼ਗੀ ਦੇਖਣ ਨੂੰ ਮਿਲੀ। ਮੀਟਿੰਗ ਵਿੱਚ ਮੌਜੂਦ ਤੇ ਸੀਗੇ, ਪਰ ਪੂਰੀ ਮੀਟਿੰਗ ਦੇ ਦੌਰਾਨ ਉਹਨਾਂ ਦਾ ਗੁੱਸਾ ਬਣਿਆ ਰਿਹਾ ਔਰ ਇਹਦੀ ਜਾਣਕਾਰੀ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਵੀ ਮਿਲ ਗਈ। ਔਰ ਜਦ ਬੀਬੀ ਮੀਟਿੰਗ ਵਿੱਚ ਬੈਠੀ ਹੋਈ ਸੀ ਨਾ, ਉਸ ਵਕਤ ਵੀ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਲੋਕਾਂ ਦੇ ਫੋਨ ਜਾਣੇ ਸ਼ੁਰੂ ਹੋ ਗਏ। ਬੀਬੀ ਆਪਣੇ ਘਰ ਚਲੀ ਗਈ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ, ਵੈਸੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਾਰੇ 'ਚ ਬੀਬੀ ਜਗੀਰ ਕੌਰ ਉਸ ਮੀਟਿੰਗ ਦੇ ਵਿੱਚ ਕਹਿ ਆਈ ਸੀ ਕਿ ਜੇ ਇਹ ਮੁਕਾਬਲਾ ਦੋ ਹੀ ਕੈਂਡੀਡੇਟਾਂ ਦੇ ਵਿੱਚ ਹੈ, ਜਿਹਦੇ ਵਿੱਚ ਬੀਬੀ ਸਤਵੰਤ ਕੌਰ, ਗਿਆਨੀ ਹਰਪ੍ਰੀਤ ਸਿੰਘ, ਤੇ ਤੁਸੀਂ ਮੇਰੀ ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਤੁਸੀਂ ਲੈ ਸਕਦੇ ਹੋ। ਔਰ ਅੱਜ ਅੱਜ ਜਦ ਸਵੇਰੇ ਇੱਕ ਟਵੀਟ ਗਿਆਨੀ ਹਰਪ੍ਰੀਤ ਉਹਨਾਂ ਨੇ ਛੱਡਿਆ ਕਿ ਜੀ ਬੀਬੀ ਸਤਵੰਤ ਕੌਰ ਉਹਨਾਂ ਦਾ ਮੈਂ ਸਤਿਕਾਰ ਕਰਦਾ ਤੇ ਮੈਂ ਪੰਜ ਮੈਂਬਰੀ ਕਮੇਟੀ ਦੇ ਸਾਰੇ ਮੈਂਬਰ ਤੇ ਡੈਲੀਗੇਟਸ ਨੂੰ ਜਿਹੜੇ ਪਾਰਟੀ ਦੇ ਨਵੇਂ ਬਣੇ ਨੇ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਮੈਨੂੰ ਇਸ ਰੇਸ ਦੇ ਵਿੱਚ ਨਾ ਸਮਝਿਆ ਜਾਏ ਤੇ ਮੈਂ ਬੀਬੀ ਸਤਵੰਤ ਕੌਰ ਉਹਨਾਂ ਦੇ ਹੱਕ ਵਿੱਚ, ਉਹਨਾਂ ਨੇ ਇਹ ਆਪਣੇ ਟਵੀਟ ਦੇ ਰਾਹੀਂ ਗੱਲ ਕੀਤੀ। ਉਹਦੇ ਬਾਰੇ 'ਚ ਵੀ ਇਹ ਗੱਲ ਚੱਲਣੀ ਲੱਗ ਚੱਲਣ ਲੱਗੇ ਕਿ ਇਹ ਪੈਂਤੜਾ ਹੈਗਾ। ਕਈ ਵਾਰ ਅਮਨ ਜੀ, ਮੇਰਾ ਮੁਕਾਬਲਾ ਅਗਰ ਤੁਹਾਡੇ ਨਾਲ ਹੋਏ ਤੇ ਤੁਹਾਡੇ ਦੇ ਵਿੱਚ ਮੈਂ ਅਗਰ ਆਪਣੇ ਵਿਡਰਾਅ ਕਰ ਜਾਂਦਾ, ਇਹ ਵੀ ਇੱਕ ਤਰੀਕਾ ਹੁੰਦਾ ਹੈ ਕਿ ਜਦ ਮੈਨੂੰ ਪ੍ਰਧਾਨ ਬਣਾਇਆ ਜਾਏ ਤੇ ਤੁਸੀਂ ਵੀ ਮੇਰਾ ਵਿਰੋਧ ਨਾ ਕਰੋ।
ਹੂੰ
ਤੇ ਸ਼ਾਇਦ ਇਹੀ ਟੈਕਟਿਕ ਸੀਗੀ ਔਰ ਸ਼ਾਮ ਹੁੰਦੇ ਹੁੰਦੇ ਉਸ ਗੱਲ ਦੇ ਉੱਤੇ ਕਲੈਰਿਟੀ ਵੀ ਆ ਗਈ ਕਿ ਹੁਣ ਜਿਹੜਾ ਗਿਆਰਾਂ ਅਗਸਤ ਨੂੰ ਪ੍ਰਧਾਨਗੀ ਦੀ ਚੋਣ ਦੇ ਵਿੱਚ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਨਾਂ ਸਭ ਤੋਂ ਉੱਤੇ ਚੱਲ ਰਿਹਾ ਔਰ ਉਹ ਬਣਨਗੇ ਪ੍ਰਧਾਨ, ਐਦਾਂ ਦੀ ਗੱਲਾਂ ਹੁਣ ਨਿਕਲ ਕੇ ਆ ਰਹੀ ਹੈ। ਵੈਸੇ ਇਹ ਤੇਜਾ ਸਿੰਘ ਸਮੁੰਦਰੀ ਹਾਲ ਇਹ ਸਮਾਗਮ ਹੋਏਗਾ ਜਾਂ ਨਹੀਂ ਹੋਏਗਾ, ਇਹਦੇ ਉੱਤੇ ਸੰਸ਼ੈ ਹਜੇ ਵੀ ਬਣਿਆ ਹੋਇਆ। ਪਰ ਅਗਰ ਉੱਥੇ ਨਹੀਂ ਹੋਇਆ ਤੇ ਗੁਰਦਾਸ ਭਵਨ, ਗੁਰਦਾਸ ਭਵਨ ਨਹੀਂ ਹੋਇਆ ਤੇ ਜਿਹੜੇ ਜਿਹੜੇ ਬੁਰਜ ਪੁੱਲਾ ਸਾਹਿਬ ਦਾ ਜਿਹੜਾ ਹੈਗਾ ਉਹ ਉੱਥੇ ਵੀ ਹੋ ਸਕਦਾ ਹੈ। ਹੁਣ ਹੋਏਗਾ ਜਿੱਥੇ ਮਰਜ਼ੀ, ਪਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਆਉਣ ਵਾਲੇ ਟਾਈਮ ਵਿੱਚ ਪ੍ਰਧਾਨ ਪੰਜ ਮੈਂਬਰੀ ਕਮੇਟੀ ਵਾਲੇ ਅਕਾਲੀ ਦਲ ਦੇ ਬਣ ਚੁੱਕੇ। ਇਹਦੇ ਵਿੱਚ ਇੱਕ ਨਵਾਂ ਐਂਗਲ ਆ ਗਿਆ। ਨਵਾਂ ਐਂਗਲ ਆ ਗਿਆ ਕਿ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਜਦ ਪੰਜ ਮੈਂਬਰੀ ਕਮੇਟੀ ਇਹ ਗੱਲ ਲਿਖਦੀ ਹੈ ਕਿ ਅਸੀਂ ਆਪਣੀ ਪਾਰਟੀ ਦੇ ਪ੍ਰਧਾਨ ਨੂੰ ਦੀ ਚੋਣ ਕਰ ਰਹੇ ਹਾਂ ਔਰ ਇਲੈਕਸ਼ਨ ਕਮਿਸ਼ਨ ਆਬਜ਼ਰਵਰ ਭੇਜੇ ਤਾਂ ਕਿ ਜਿਹੜੀ ਵੀ ਪ੍ਰੋਸੀਡਿੰਗਸ ਹੈਗੀ ਹੈ ਉਹਦੇ ਵਿੱਚ ਕਿਸੇ ਵੀ ਤਰੀਕੇ ਦੀ ਨਿਗਰਾਨੀ ਹੋਣੀ ਚਾਹੀਦੀ ਹੈ। ਇਹ ਇੱਕ ਮਾਮਲਾ ਅੱਗੇ ਚੱਲ ਕੇ ਜਿਹੜਾ ਪਾਰਟੀ ਦਾ ਸਿੰਬਲ ਹੈਗਾ, ਜਿਹੜਾ ਤੱਕੜੀ ਹੈ, ਉਹਦੇ ਉੱਤੇ ਵੀ ਇਹ ਲੜਾਈ ਹੋ ਸਕਦੀ ਹੈ। ਹੁਣ ਬੀਜੇਪੀ ਦੀ ਸਪੋਰਟ ਸੁਖਬੀਰ ਸਿੰਘ ਬਾਦਲ ਨੂੰ ਹੈ ਜਾਂ ਪੰਜ ਮੈਂਬਰੀ ਕਮੇਟੀ ਨੂੰ ਹੈ, ਉਹਨਾਂ ਨੂੰ ਮੇਰੇ ਖਿਆਲ ਨਾਲ ਲੋਕਾਂ ਨੂੰ ਇਸ ਗੱਲ ਦੇ ਉੱਤੇ ਡਾਊਟ ਨਹੀਂ।
ਹੂੰ
ਪਰ ਜੇ ਜਿਸ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਹੋਇਆ, ਸ਼ਿੰਦੇ ਉਹਨਾਂ ਦੀ ਲੜਾਈ ਸ਼ਿਵ ਸੈਨਾ ਦੇ ਊਧਵ ਠਾਕਰੇ ਨਾਲ ਹੋਈ ਤੇ ਪਾਰਟੀ ਦਾ ਸਿੰਬਲ ਸ਼ਿੰਦੇ ਉਹਨਾਂ ਕੋਲ ਚਲਾ ਗਿਆ। ਔਰ ਹੋਰ ਵੀ ਕਈ ਜਗ੍ਹਾ ਦੇ ਵਿੱਚ ਇੱਦਾਂ ਦੀ ਜਦ ਲੜਾਈ ਛਿੜੀ ਤੇ ਉਹਦੇ ਵਿੱਚ ਜਿਹੜੀ ਪਾਰਟੀ ਜਾਂ ਜਿਹੜੀ ਬੀਜੇਪੀ ਦੇ ਨਾਲ ਰਹਿਣ ਵਾਲੇ ਲੀਡਰਾਂ ਨੂੰ ਇਸ ਤਰੀਕੇ ਨਾਲ ਫਾਇਦਾ ਹੋਇਆ, ਤੇ ਇੱਥੇ ਵੀ ਹੁਣ ਸਿੰਬਲ ਜਿਹਨੂੰ ਮਿਲਦਾ ਹੈ ਉਹਦਾ ਡਿਸੀਜਨ ਭਾਵੇਂ ਕਰਨਾ ਤੇ ਇਲੈਕਸ਼ਨ ਕਮਿਸ਼ਨ ਨੂੰ ਹੈ, ਔਰ ਅਗਰ ਅਸੈਂਬਲੀ ਦੇ ਵਿੱਚ ਜਿਸ ਤਰੀਕੇ ਦੀ ਸਥਿਤੀ ਹੈਗੀ ਆ, ਅਕਾਲੀ ਦਲ ਦੀ, ਉਹਦੇ ਵਿੱਚ ਉਹਨਾਂ ਦੇ ਤਿੰਨ ਐਮਐਲਏ ਸੀਗੇ। ਇੱਕ ਐਮਐਲਏ ਤੇ ਆਲਰੇਡੀ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕਿਆ। ਮਨਪ੍ਰੀਤ ਅਯਾਲੀ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਹੈਗੇ ਨੇ, ਉਹ ਹੁਣ ਅਕਾਲੀ ਦਲ ਦੇ ਹੈ ਨਾਲ ਹੈ ਜਾਂ ਨਹੀਂ ਹੈ? ਕਿਉਂਕਿ ਜਦ ਸੁਖਬੀਰ ਸਿੰਘ ਬਾਦਲ ਉਹਨਾਂ ਖੁਦ ਕਹਿੰਦੇ ਆ ਨਾ ਕਿ ਜਦ ਤੱਕ ਅਸੀਂ ਅਕਾਲੀ ਦਲ ਵਿੱਚ ਹਾਂ, ਮਨਪ੍ਰੀਤ ਬਾਦਲ ਮਨਪ੍ਰੀਤ ਅਯਾਲੀ ਉਹਨਾਂ ਨੂੰ ਦੁਬਾਰਾ ਕਦੀ ਵੀ ਅਕਾਲੀ ਦਲ ਜੁਆਇਨ ਨਹੀਂ ਕਰਨ ਦੇਵਾਂਗੇ, ਤੇ ਤੁਸੀਂ ਉਹਨਾਂ ਨੂੰ ਅਕਾਲੀ ਦਲ ਤੋਂ ਬਾਹਰ ਹੀ ਮੰਨੋ। ਔਰ ਗਨੀਮ ਇੱਕ ਤੀਜੀ ਐਮਐਲਏ ਹੈਗੀ ਹੈ।
ਹੂੰ
ਹੁਣ ਅਗਰ ਤਿੰਨ ਵਿੱਚੋਂ ਦੋ ਐਮਐਲਏ ਅਗਰ ਅਕਾਲੀ ਦਲ ਤੋਂ ਬਾਹਰ ਹੁੰਦੇ ਨੇ ਤੇ ਸਿੰਬਲ ਦੀ ਲੜਾਈ ਦੇ ਵਿੱਚ ਉਹ ਕਿਸੇ ਨਾ ਕਿਸੇ ਜਗ੍ਹਾ ਪੰਜ ਮੈਂਬਰੀ ਕਮੇਟੀ ਜਿੱਤਦੀ ਹੋਈ ਨਜ਼ਰ ਆਉਂਦੀ ਹੈ। ਔਰ ਆਉਣ ਵਾਲੇ ਟਾਈਮ ਵਿੱਚ ਜੇ ਸਿੰਬਲ ਉਹਨਾਂ ਨੂੰ ਅਲਾਟ ਹੋ ਗਿਆ ਤੇ ਸੁਖਬੀਰ ਸਿੰਘ ਬਾਦਲ ਉਸ ਅਕਾਲੀ ਦਲ ਦੇ ਧੜੇ ਦੇ ਪ੍ਰਧਾਨ ਦੇ ਤੌਰ ਤੇ ਰਹਿ ਜਾਣਗੇ, ਜਿਨ੍ਹਾਂ ਦੇ ਕੋਲੋਂ ਅਗਰ ਸਿੰਬਲ ਛਿਨਿਆ ਜਾਂਦਾ ਤੇ ਫਿਰ ਬਹੁਤ ਮੁਸ਼ਕਿਲ ਹੋ, ਕਿਉਂਕਿ ਅੱਗੇ ਹੀ ਰਿਵਾਈਵਲ ਅਕਾਲੀ ਦਲ ਦਾ ਬੜਾ ਔਖਾ ਜਿਹਾ ਲੱਗਦਾ। ਔਰ ਅਗਰ ਹਾਲਾਤ ਇੱਥੇ ਤੱਕ ਪਹੁੰਚ ਜਾਂਦੇ ਨੇ ਤੇ ਫਿਰ ਤੇ ਅਕਾਲੀ ਦਲ, ਉਹ ਵੀ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ, ਉਹ ਚਾਂਸਸ ਹੋਰ ਵੀ ਘੱਟ ਹੋ ਜਾਂਦੇ ਆ। ਔਰ ਆਉਣ ਵਾਲੇ ਐਸਜੀਪੀਸੀ ਚੋਣਾਂ ਦੇ ਵਿੱਚ ਔਰ ਜਿਸ ਤਰੀਕੇ ਨਾਲ ਸਾਰੀ ਪਾਰਟੀਆਂ, ਭਾਵੇਂ ਸਿਮਰਨਜੀਤ ਸਿੰਘ ਮਾਨ ਦੀ ਹੋਏ ਜਾਂ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਉਹਨਾਂ ਦੀ ਹੋਏ, ਜੇ ਇਕਜੁੱਟ ਹੋ ਜਾਂਦੀ ਹੈ ਉਹ ਪੰਜ ਮੈਂਬਰੀ ਕਮੇਟੀ ਵਾਲੇ ਅਕਾਲੀ ਦਲ ਦੇ ਨਾਲ, ਫਿਰ ਸੁਖਬੀਰ ਸਿੰਘ ਬਾਦਲ ਨੂੰ ਪੰਥਕ ਹਲਕਿਆਂ ਦੇ ਵਿੱਚ ਹੋਰ ਵੀ ਜ਼ਿਆਦਾ ਦਿੱਕਤਾਂ ਆ ਸਕਦੀ ਹੈ। ਔਰ ਇਸ ਵਕਤ ਜੇ ਗਿਆਨੀ ਗੜਗੱਜ ਸਾਹਿਬ ਕੋਈ ਵੀ ਦੋ ਦਸੰਬਰ ਦੇ ਹੁਕਮਨਾਮੇ ਦੇ ਰੋਸ਼ਨੀ ਦੇ ਖਿਲਾਫ ਕੋਈ ਫੈਸਲਾ ਲੈਂਦੇ ਨੇ, ਫਿਰ ਵੀ ਇਹਦਾ ਇੰਪੈਕਟ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਅਕਾਲੀ ਦਲ ਦੇ ਉੱਤੇ ਪੈ ਸਕਦਾ ਹੈ। ਇਹ ਗੱਲ ਸੁਖਬੀਰ ਸਿੰਘ ਬਾਦਲ ਉਹਨਾਂ ਚੰਗੀ ਤਰ੍ਹਾਂ ਜਾਣਦੇ ਨੇ, ਤਾਂ ਹੀ ਉਹਨਾਂ ਨੇ ਕੱਲ ਪਰਸੋਂ ਵੀ ਇੱਕ ਅਪੀਲ ਜਾਰੀ ਕੀਤੀ ਵੀ ਜਿਹੜੇ ਵੀ ਮੇਰੇ ਤੋਂ ਨਾਰਾਜ਼ ਨੇ, ਮੈਂ ਉਹਨਾਂ ਤੋਂ ਮਾਫੀ ਮੰਗਣ ਵਾਸਤੇ ਤਿਆਰ ਹਾਂ, ਤੁਸੀਂ ਆ ਜਾਓ ਵਾਪਸ। ਪਰ ਪ੍ਰਧਾਨਗੀ ਛੱਡਣ ਦੀ ਗੱਲ ਉਹ ਸੁਖਬੀਰ ਸਿੰਘ ਬਾਦਲ ਨੇ ਕਦੀ ਵੀ ਨਹੀਂ ਕੀਤੀ। ਔਰ ਮਨਪ੍ਰੀਤ ਅਯਾਲੀ ਔਰ ਹਰ ਕਈ ਲੀਡਰਾਂ ਦੇ ਇਹ ਮੈਸੇਜ ਤੇ ਗਿਆ ਕਿ ਜੇ ਵਾਕਈ ਤੁਹਾਨੂੰ ਲੱਗਦਾ ਕਿ ਤੁਹਾਡੇ ਤੋਂ ਗਲਤੀਆਂ ਹੋਈਆਂ, ਤੁਸੀਂ ਪ੍ਰਧਾਨਗੀ ਛੱਡੋ, ਫਿਰ ਅਸੀਂ ਇਕੱਠੇ ਹੋਣ ਵਾਸਤੇ ਤਿਆਰ ਹਾਂ। ਪਰ ਇਹਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਅੱਖਾਂ ਬੰਦ ਕਰ।
ਵਾਸਕਰ ਸਾਹਿਬ, ਜਦੋਂ ਇਹੋ ਜਿਹੀ ਕੋਈ ਹਲਚਲ ਹੋ ਜਾਂਦੀ ਨਾ ਕਦੋਂ ਮੀਟਿੰਗ ਦੇ ਵਿੱਚ, ਤੇ ਵਿਰੋਧੀ ਬੜੇ ਨੀਝ ਲਾ ਕੇ ਤੱਕ ਰਹੇ ਨੇ, ਤੱਕਦੇ ਹੁੰਦੇ ਨੇ। ਮੈਂ ਦੇਖ ਰਿਹਾ ਸੀਗਾ ਕਿ ਇਹ ਬੀਬੀ ਜਗੀਰ ਕੌਰ ਵਾਲੇ ਮਸਲੇ ਦੇ ਵਿੱਚ ਮਾੜਾ ਜਿਹਾ ਪਤਾ ਲੱਗਾ ਕਿ ਨਾਰਾਜ਼ ਹੋ ਗਏ ਨੇ, ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦਾ IT wing ਜਿਹੜਾ ਸਰਗਰਮ ਹੋ ਗਿਆ। ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੁੰਦਾ ਕਿ ਜਦੋਂ ਇਦਾਂ ਦੀ ਕੋਈ ਹਲਚਲ ਹੁੰਦੀ ਹੈ ਤਾਂ ਫਿਰ ਆਪਣੇ ਵੱਲ ਖਿੱਚਣ ਦੀਆਂ ਵੀ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ, ਕੀ ਕਹੋਗੇ?
ਵੈਸੇ ਜਿਹੜਾ I T wing ਦੀ ਗੱਲ ਕਰ ਰਹੇ ਹੋ, ਇੱਕ ਅਕਾਲੀਆਂ ਦਾ ਅਕਾਲੀ ਆਵਾਜ਼ ਨਾਂ ਤੇ ਇੱਕ ਫੇਸਬੁੱਕ ਤੇ ਪੇਜ ਹੈਗਾ, ਉਹਦੇ ਵਿੱਚ ਕਾਰਟੂਨ ਜੇ ਇਹਨਾਂ ਦੇ ਬਣਾਤੇ ਸੀਗੇ, ਜਿਹਦੇ ਵਿੱਚ ਮਨਪ੍ਰੀਤ ਅਯਾਲੀ ਉਹਨਾਂ ਜਲੇਬੀਆਂ ਤਲ ਰਹੇ ਨੇ ਔਰ ਉਹ ਜਿਹੜੀ ਬੀਬੀ ਜਗੀਰ ਕੌਰ ਨੇ ਉਹ ਸਾਰੀ ਚਾਸ਼ਨੀ ਦੇ ਵਿੱਚ ਸਵਾਹ ਮਿਲਾ ਦਿੰਦੀ ਹੈ।
ਹੂੰ
ਉਸ ਤੋਂ ਬਾਅਦ ਜਿਹੜਾ ਆਪਸ ਵਿੱਚ ਹੁੰਦੇ ਨੇ, ਹੁਣ ਅਕਾਲੀ ਆਵਾਜ਼ ਜਾਂ I T wing ਤੋਂ ਇੱਦਾਂ ਦੀ ਗੱਲਾਂ ਚਾਹੀਦੀ ਹੁੰਦੀ ਹੈ, ਉਹਦੇ ਉੱਤੇ ਮੇਮ ਬਣਾਉਣੇ ਜਾਂ ਕਾਰਟੂਨ ਬਣਾਉਣੇ, ਉਹ ਗੱਲਾਂ ਬੜੀ ਆਮ ਜਿਹੀ ਹੈਗੀ ਹੈ।
ਹੂੰ
ਪਰ ਇਹਨਾਂ ਇਹਦਾ ਅਸਰ ਕਿੰਨਾ ਕੁ ਰੀਅਲ ਪੋਲਿਟਿਕਸ ਦੇ ਉੱਤੇ ਹੁੰਦਾ, ਇਹ ਦੇਖਣ ਵਾਲੀ ਗੱਲ।
ਜੀ ਬਿਲਕੁਲ। ਭਾਸਕਰ ਸਾਹਿਬ, ਆਪਾਂ ਥੋੜਾ ਜਿਹਾ ਮੋੜਾ ਕੱਟੀਏ ਜੀ। ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਬਿਕਰਮ ਮਜੀਠੀਆ ਸਾਹਿਬ ਵੀ ਕਿਤੇ ਨਾ ਕਿਤੇ ਸੋਚ ਰਹੇ ਨੇ ਕਿ ਭਾਈ ਕੋਈ ਫੈਸਲਾ ਦੇ ਦੇ ਕੋਰਟ, ਪਰ ਫੈਸਲਾ ਆ ਨਹੀਂ ਰਿਹਾ ਜੀ। ਅੱਜ ਫਿਰ ਅਦਾਲਤ ਦੇ ਵਿੱਚ ਸੁਣਵਾਈ ਹੋਈ ਜੀ, ਪਰ ਕੋਈ ਹੱਲ ਨਿਕਲਿਆ ਨਹੀਂ ਜੀ।
ਵੈਸੇ ਅੱਜ ਅਦਾਲਤ ਦੇ ਵਿੱਚ ਜਦ ਕੇਸ ਸੁਪਰੀਮ ਲੱਗਿਆ ਹੋਇਆ ਸੀਗਾ ਮਜੀਠੀਆ ਉਹਨਾਂ ਦਾ, ਉਹਦੇ ਵਿੱਚ ਇਹ ਮੋਹਾਲੀ ਕੋਰਟ ਕੋਰਟ ਦੇ ਵਿੱਚ ਫੈਸਲਾ ਹੋਣਾ ਸੀ, ਹਾਈ ਕੋਰਟ ਦੇ ਵਿੱਚ ਨਹੀਂ ਸੀਗਾ। ਔਰ ਸੱਤ ਹੀਅਰਿੰਗ ਮਜੀਠੀਆ ਉਹਨਾਂ ਦੀ ਬੇਲ ਐਪਲੀਕੇਸ਼ਨ ਤੇ ਆਲਰੇਡੀ ਹੋ ਚੁੱਕੀ ਹੈ ਔਰ ਸੋਮਵਾਰ ਨੂੰ ਉਹਦੀ ਨੈਕਸਟ ਡੇਟ ਪਈ ਹੈ ਔਰ ਉਹਦੇ ਵਿੱਚ ਇਹਨੂੰ ਆਪਾਂ ਅੱਠਵੀਂ ਹੀਅਰਿੰਗ ਕਵਾਂਗੇ। ਗਿਆਰਾਂ ਅਗਸਤ ਉਸ ਦਿਨ ਡੇਟ ਹੋਣੀ ਹੈ, ਉਸੇ ਦਿਨ ਪੰਜ ਮੈਂਬਰੀ ਕਮੇਟੀ ਦਾ ਪ੍ਰਧਾਨ ਵੀ ਚੁਣਿਆ ਜਾਣਾ ਹੈ ਤੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਬੇਲ ਦੇ ਉੱਤੇ ਵੀ ਡਿਸੀਜਨ ਹੋਣਾ ਹੈ। ਔਰ ਬਾਰਾਂ ਅਗਸਤ ਨੂੰ ਜਿਹੜੀ ਬੈਰਕ ਚੇਂਜ ਕਰਨ ਦੀ ਗੱਲ ਜਾਂ ਅਪੀਲ ਜਾਂ ਦਲੀਲ ਜਿਹੜੀ ਅਦਾਲਤ ਦੇ ਵਿੱਚ ਚੱਲਦੀ ਸੀਗੀ, ਉਹਦੇ ਉੱਤੇ ਵੀ ਕੋਈ ਫੈਸਲਾ ਆ ਸਕਦਾ ਹੈ। ਪਰ ਹੁਣੇ ਤੱਕ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਬੇਲ ਐਪਲੀਕੇਸ਼ਨ ਦੇ ਉੱਤੇ ਡੇ ਟੂ ਡੇ ਬੇਸਿਸ ਤੇ ਹੀਅਰਿੰਗ ਚੱਲ ਰਹੀ ਹੈ ਨਾ, ਉਹਦੇ ਵਿੱਚ ਕਾਫੀ ਇੰਟਰਸਟਿੰਗ ਫੈਕਟਸ ਨਿਕਲ ਕੇ ਆਏ ਨੇ। ਫੈਕਟਸ ਆਏ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿਸੇ ਇੱਕ ਵੱਡੇ ਵਿਅਕਤੀ ਦੀ, ਬਹੁਤ ਵੱਡੇ ਵਿਅਕਤੀ ਦੀ ਕਹਿੰਦੇ ਆ ਕਿ ਇੱਕ ਸੌ ਚੌਂਹਠ ਦੀ ਸਟੇਟਮੈਂਟ ਹੋਈ ਹੈ। ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਾਫੀ ਸਬੂਤ ਦਿੱਤੇ ਗਏ ਨੇ। ਅੰਦਾਜ਼ਾ ਇਹ ਲਾਇਆ ਜਾ ਰਿਹਾ ਹੈ ਕਿ ਰਣਜੀਤ ਸਿੰਘ ਗਿੱਲ, ਜਿਹੜੇ ਗਿਲਕੋ ਦੇ ਮਾਲਿਕ ਸੀਗੇ, ਕਦੀ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਅੱਜਕੱਲ੍ਹ ਭਾਜਪਾ ਦੇ ਲੀਡਰ ਹੈਗੇ ਨੇ, ਔਰ ਉਹਨਾਂ ਦੇ ਘਰ ਜਿਹੜੀ ਰੇਡ ਪਈ ਸੀ ਨਾ, ਔਰ ਉਹਨਾਂ ਨੇ ਆਪ ਇੱਕ ਵੀਡੀਓ ਪਾ ਕੇ ਮੰਨਿਆ ਸੀਗਾ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਦੀ ਔਰ ਬਿਕਰਮ ਸਿੰਘ ਮਜੀਠੀਆ ਦੀ ਟ੍ਰਾਂਜੈਕਸ਼ਨ ਹੋਈ ਸੀ, ਪਰ ਕਹਿੰਦੇ ਸੀ ਵਾਈਟ 'ਚ ਹੋਈ ਹੈ। ਉਹਨਾਂ ਨੇ ਕੋਈ ਇੱਦਾਂ ਦੀ ਸਟੇਟਮੈਂਟ ਤੇ ਨਹੀਂ ਦਿੱਤੀ। ਇਹ ਇੱਕ ਚਰਚਾ ਦਾ ਵਿਸ਼ਾ ਬਣਿਆ ਰਿਹਾ। ਔਰ ਇਸ ਤੋਂ ਇਲਾਵਾ ਰਣਜੀਤ ਸਿੰਘ ਗਿੱਲ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਆਪਣੀ ਅਗਰਿਮ ਜ਼ਮਾਨਤ ਯਾਨੀ ਐਂਟੀਸਿਪੇਟਰੀ ਬੇਲ ਦੀ ਵੀ ਐਪਲੀਕੇਸ਼ਨ ਪਾਈ ਸੀ, ਜਿਹੜੀ ਕੋਰਟ ਨੇ ਰਿਜੈਕਟ ਕਰ ਦਿੱਤੀ। ਹੁਣ ਆਉਣ ਵਾਲੇ ਟਾਈਮ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਮੁਸੀਬਤਾਂ ਵੱਧ ਸਕਦੀ ਹੈ। ਜੇ ਕੋਰਟ ਨੇ ਬੇਲ ਦੇਣੀ ਹੁੰਦੀ ਤੇ ਹੁਣ ਤੱਕ ਇਹ ਬੇਲ ਮਿਲ ਗਈ ਹੁੰਦੀ, ਪੇਚਾ ਕਿੱਥੇ ਅੜਿਆ ਹੋਇਆ? ਮੈਨੂੰ ਲੱਗਦਾ ਹੈ ਕਿ ਦੋ ਘੰਟੇ, ਚਾਰ ਘੰਟੇ, ਪੰਜ ਘੰਟੇ ਦੀ ਬਹਿਸ ਦੇ ਬਾਵਜੂਦ ਵੀ ਜੇ ਅਦਾਲਤ ਕਿਸੇ ਨਤੀਜੇ ਤੱਕ ਨਹੀਂ ਪਹੁੰਚ ਪਾ ਰਹੀ ਤੇ ਕੁਝ ਨਾ ਕੁਝ ਇੱਦਾਂ ਦਾ ਹੈਗਾ ਜਿਹੜਾ ਵਿਜੀਲੈਂਸ ਬਿਊਰੋ ਹੁਣ ਗਿਆਰਾਂ ਅਗਸਤ ਨੂੰ ਕੋਰਟ ਦੇ ਵਿੱਚ ਕੁਝ ਫੈਕਟਸ ਦੇ ਸਕਦੀ ਹੈ, ਜਿਹਦੇ ਕਰਕੇ ਜੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਬੇਲ ਹੋ ਵੀ ਜਾਂਦੀ ਹੈ, ਇਹ ਵੀ ਗੱਲਾਂ ਚੱਲ ਰਹੀ ਹੈ ਕਿ ਉਹਨਾਂ ਨੂੰ ਫਿਰ ਵੀ ਦੁਬਾਰਾ ਅਰੈਸਟ ਕੀਤਾ ਜਾ ਸਕਦਾ। ਜਿਹੜਾ ਪੱਚੀ ਜੂਨ ਦੇ ਵਿੱਚ ਉਹਨਾਂ ਦੇ ਘਰ, ਅੰਮ੍ਰਿਤਸਰ ਦੇ ਘਰ ਦੇ ਵਿੱਚ ਵਿਜੀਲੈਂਸ ਦੀ ਟੀਮ ਗਈ ਸੀ, ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦਾ ਉਹ ਕੇਸ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਅਰੈਸਟ ਕੀਤਾ ਜਾ ਸਕਦਾ। ਕੁਝ ਹਲਕਿਆਂ ਦੇ ਵਿੱਚ ਤਾਂ ਇਹ ਵੀ ਗੱਲ ਚੱਲ ਰਹੀ ਸੀ ਕਿ ਪੱਚੀ ਅਗਸਤ ਪੱਚੀ ਅਗਸਤ ਤੱਕ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਚਲਾਨ ਪੇਸ਼ ਕੀਤਾ ਜਾ ਸਕਦਾ ਔਰ ਉਹਨਾਂ ਦੀ ਮੁਸੀਬਤਾਂ ਅੱਗੇ ਚੱਲ ਕੇ ਹੋਰ ਵੀ ਵੱਧ ਸਕਦੀਆਂ।
ਭਾਸਕਰ ਸਾਹਿਬ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਨੂੰ ਇਦਾਂ ਦਾ ਲੱਗ ਰਿਹਾ ਕਿ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਚੋਂ ਬਾਹਰ ਆਏ ਸੀ ਇਹ ਕਹਿ ਕੇ ਕਿ ਇਲੈਕਸ਼ਨ ਲੜਨੀ ਹੈਗੀ, ਪ੍ਰਚਾਰ ਕਰਨਾ ਹੈਗਾ, ਕਿਤੇ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਉਹੋ ਜਿਹਾ ਮਾਮਲਾ ਤਾਂ ਨਹੀਂ ਬਣ ਰਿਹਾ ਕਿ ਇੰਨੀ ਦੇਰ ਫਿਰ ਜੇਲ੍ਹ 'ਚ ਹੀ ਰਹਿਣਗੇ?
ਦੇਖੋ, ਦੋ ਹਜ਼ਾਰ ਸਤਾਈ ਤੇ ਬਹੁਤ ਦੂਰ ਹੈ। ਤੁਸੀਂ ਐਵੇਂ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਸਾਹ ਨਾ ਸੁਕਾਓ ਕਿ ਤਦ ਤੱਕ ਬੇਲ ਨਹੀਂ ਹੋਣੀ। ਯਾਨੀ ਆ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਬੇਲ ਹੋਣੀ ਹੋਏਗੀ, ਕਿਉਂਕਿ ਡਿਸਪ੍ਰੋਪੋਰਸ਼ਨੇਟ ਆਫ ਅਸੈਟ ਦੇ ਕੇਸ ਦੇ ਵਿੱਚ ਅਮਨ ਜੀ ਬੇਲ ਇੰਨੀ ਦੇਰ ਤੱਕ ਨਾ ਹੋਣਾ, ਉਹ ਮਤਲਬ ਹੋ ਜਾਂਦੀ ਹੁੰਦੀ ਹੈ।
ਜੀ
ਔਰ ਐਦਾਂ ਦਾ ਕਨਵਿਕਸ਼ਨ ਰੇਟ ਵੀ ਡੀਏ ਦੇ ਕੇਸ ਦੇ ਵਿੱਚ ਬਹੁਤ ਘੱਟ ਹੈਗੀ ਹੈ। ਜੇ ਐਨਡੀਪੀਐਸ ਦੇ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਮਿਲ ਗਈ ਨਾ, ਉਹਦੇ ਵਿੱਚ ਭਾਵੇਂ ਉਹ ਪੰਜ ਸਾਢੇ ਪੰਜ ਮਹੀਨੇ ਉਹ ਜੇਲ੍ਹ 'ਚ ਰਹੇ ਸੀਗੇ, ਇਸ ਕੇਸ ਦੇ ਵਿੱਚ ਬਹੁਤੀ ਦੇਰ ਤੱਕ ਉਹਨਾਂ ਨੂੰ ਅੰਦਰ ਨਹੀਂ ਰੱਖਿਆ ਜਾਂਦਾ, ਜਦ ਤੱਕ ਕਿ ਆਹ ਜਿਹੜੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਬੂਤ ਇਕੱਠੇ ਕੀਤੇ ਗਏ ਨੇ, ਉਹਨੂੰ ਡਰੱਗ ਮਨੀ ਦੇ ਤੌਰ ਤੇ ਕਨੈਕਟ ਨਾ ਕੀਤਾ ਜਾਏ। ਹੁਣ ਦੇਖਦੇ ਹਾਂ ਕਿ ਕੋਰਟ ਦੀ ਇਨਵੈਸਟੀਗੇਸ਼ਨ ਕਿਸ ਕਰਕੇ ਜਾਂਦੀ ਹੈ, ਕਿਉਂਕਿ ਵਿਜੀਲੈਂਸ ਦੇ ਵਕੀਲ ਕੁਝ ਹੋਰ ਕਹਿ ਰਹੇ ਨੇ ਔਰ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਵਕੀਲ ਵਿਜੀਲੈਂਸ ਦੇ ਵਕੀਲਾਂ ਦੇ ਕਲੇਮ ਨੂੰ ਇਹ ਕਹਿੰਦੇ ਨੇ ਬਿਲਕੁਲ ਬਕਵਾਸ ਹੈਗੀ ਹੈ, ਕੋਈ ਹੈ ਹੀ ਨਹੀਂ ਇਹਦੇ ਵਿੱਚ ਕੰਮ। ਔਰ ਕੋਰਟ ਦੇ ਵਿੱਚ ਜਿਸ ਤਰੀਕੇ ਨਾਲ ਇਜਾਜ਼ਤ ਮੰਗੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦੁਆਰਾ ਕਿ ਵੀ ਲਾਈਵ ਸਟ੍ਰੀਮਿੰਗ ਕੀਤੀ ਜਾਏ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੀ, ਇਹ ਵੀ ਆਪਣੇ ਆਪ ਵਿੱਚ ਬੜੀ ਅਜੀਬ ਜਿਹੀ ਗੱਲ ਹੈਗੀ ਹੈ ਕਿ ਜਿਹੜਾ ਅਕਿਊਜ਼ਡ ਹੈ ਉਹਦੇ ਵਕੀਲ ਲਾਈਵ ਸਟ੍ਰੀਮਿੰਗ ਦੀ ਮੰਗ ਕਰ ਰਹੇ ਨੇ। ਨਾਰਮਲੀ ਇੱਦਾਂ ਦਾ ਨਹੀਂ ਹੁੰਦਾ, ਲਾਈਵ ਸਟ੍ਰੀਮਿੰਗ ਦੀ ਮੰਗ ਪ੍ਰੋਸੀਕਿਊਟਰ ਪ੍ਰੋਸੀਕਿਊਸ਼ਨ ਵਾਲੀ ਸਾਈਡ ਕਰਦੀ ਹੁੰਦੀ ਹੈ, ਇੱਥੇ ਅਕਿਊਜ਼ ਵਾਲੀ ਸਾਈਡ ਕਰਦੀ।
ਜੀ ਭਾਸਕਰ ਸਾਹਿਬ, ਅੱਗੇ ਆਪਾਂ ਗੱਲ ਕਰਨੀ ਹੈਗੀ ਹੈ ਡੋਨਲਡ ਟਰੰਪ ਉਹਨਾਂ ਦੀ। ਲਗਾਤਾਰ ਉਹਨਾਂ ਦੇ ਵੱਲੋਂ ਭਾਰਤ ਦੇ ਉੱਪਰ ਕਿਹਾ ਜਾ ਰਿਹਾ ਕਿ ਟੈਰਿਫ ਜਿਹੜਾ ਵਧਾ ਦੇਣਾ ਹੈਗਾ। ਪਹਿਲਾਂ ਪੱਚੀ ਪਰਸੈਂਟ ਸੀਗਾ, ਬਾਅਦ ਦੇ ਵਿੱਚ ਪੰਜਾਹ ਪਰਸੈਂਟ ਕਰ ਦਿੱਤਾ ਗਿਆ। ਹਾਲਾਂਕਿ ਜਿਹੜਾ ਪੰਜਾਹ ਪਰਸੈਂਟ ਹੋਣਾ ਹੈ ਉਹ ਸਤਾਈ ਤਰੀਕ ਤੋਂ ਲਾਗੂ ਹੋਣਾ ਹੈਗਾ। ਔਰ ਦੂਜੇ ਪਾਸੇ ਭਾਰਤ ਦੀ ਗੱਲ ਕੀਤੀ ਜਾਵੇ ਤੇ ਰੂਸ ਦੇ ਨਾਲ ਜਿਹੜਾ ਵਪਾਰ ਚੱਲਦਾ ਹੈਗਾ, ਉਸ ਦੇ ਬਾਬਤ ਆਪਸ ਦੇ ਵਿੱਚ ਗੱਲਬਾਤ ਕਰਕੇ ਰਿਸ਼ਤੇ ਹੋਰ ਜਿਹੜੇ ਚੰਗੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੱਗਦਾ ਹੈ ਕਿ ਇਸ ਦੇ ਨਾਲ ਇੱਕ ਵਾਰ ਫਿਰ ਟਰੰਪ ਸਰਕਾਰ ਜਿਹੜੀ ਹੈ, ਜਾਂ ਟਰੰਪ ਆਪਾਂ ਕਹਿ ਲਈਏ ਕਿ ਉਹ ਦੁਬਾਰਾ ਗੁੱਸੇ ਦੇ ਵਿੱਚ ਆ ਕੇ ਕੋਈ ਹੋਰ ਸਖਤੀ ਕਰ ਸਕਦੇ ਭਾਰਤ ਤੇ?
ਵੈਸੇ ਤਾਂ ਗੁੱਸੇ ਤੇ ਆਏ ਹੋਏ ਨੇ, ਹੁਣ ਹੋਰ ਕਿੰਨਾ ਕੁ ਗੁੱਸਾ ਕੱਢਣਗੇ? ਸੌ ਪਰਸੈਂਟ ਕਰ ਦੇਣਗੇ ਟੈਰਿਫ, ਦੋ ਸੌ ਕਰ ਦੇਣਗੇ, ਪੰਜ ਸੌ ਪਰਸੈਂਟ ਕਰ ਦੇਣਗੇ। ਜਿਹੜੇ ਹਾਲਾਤ ਹੁਣ ਜਿਹੜੇ ਪੰਜਾਹ ਪਰਸੈਂਟ ਟੈਰਿਫ ਲਾਉਣ ਤੋਂ ਬਾਅਦ ਬਣ ਗਏ ਆ ਨਾ, ਕਿ ਅਮਰੀਕਾ ਦੇ ਨਾਲ ਭਾਰਤ ਦੇ ਇੰਡਸਟਰੀਲਿਸਟ ਉਸ ਕੈਪੈਸਿਟੀ ਦੇ ਵਿੱਚ ਹੀ ਨਹੀਂ ਰਹਿਣਗੇ ਕਿ ਉਹਨਾਂ ਦੇ ਨਾਲ ਕੋਈ ਵਪਾਰ ਕਰ ਸਕੀਏ। ਹੁਣ ਭਾਵੇਂ ਉਹ ਸੌ ਪਰਸੈਂਟ ਲਾ ਲੈਣ ਜਾਂ ਪੰਜ ਸੌ ਪਰਸੈਂਟ ਲਾ ਲੈਣ, ਹਾਲਾਤ ਉਸ ਹੱਦ ਤੱਕ ਵੱਧ ਗਏ ਨੇ, ਕਿਉਂਕਿ ਟਰੰਪ ਉਹਨਾਂ ਵੀ ਇਹ ਗੱਲ ਕਹਿ ਰਹੇ ਨੇ ਕਿ ਹੁਣ ਭਾਰਤ ਦੇ ਨਾਲ ਆਪਾਂ ਟੈਰਿਫ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਨੈਗੋਸੀਏਸ਼ਨ ਨਹੀਂ ਕਰਨੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਜਿਹੜੇ ਟਰੰਪ ਉਹਨਾਂ ਦੇ ਮਾਮਲੇ ਦੇ ਵਿੱਚ ਹਮੇਸ਼ਾ ਚੁੱਪੀ ਸਾਧ ਕੇ ਰਹਿੰਦੇ ਸੀਗੇ, ਉਹ ਵੀ ਕਹਿਣ ਲੱਗੇ ਹੈ ਕਿ ਫਾਰਮਰਸ ਦੇ ਇੰਟਰਸਟ ਦੇ ਮਾਮਲੇ ਦੇ ਵਿੱਚ ਜਾਂ ਫਿਰ ਡੇਅਰੀ ਪ੍ਰੋਡਕਟਸ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਕੰਪਰੋਮਾਈਜ਼ ਉਹ ਨਹੀਂ ਕਰਨਗੇ। ਉਹ ਰੂਸ ਦੇ ਨਾਲ ਸਾਡੇ ਡੋਵਾਲ ਸਾਹਿਬ ਗਏ ਹੋਏ ਨੇ। ਹੁਣ ਗੱਲ ਚੱਲ ਰਹੀ ਹੈ ਕਿ ਪੁਤਿਨ ਜਿਹੜੇ ਰੂਸ ਦੇ ਰਾਸ਼ਟਰਪਤੀ ਨੇ, ਉਹ ਵੀ ਆਉਣ ਵਾਲੇ ਟਾਈਮ ਵਿੱਚ ਉਹ ਭਾਰਤ ਆ ਰਹੇ ਨੇ। ਚਾਈਨਾ ਨੇ ਭਾਰਤ ਦੇ ਖਿਲਾਫ ਜਿਹੜੇ ਟੈਰਿਫ ਲਾਇਆ ਪੰਜਾਹ ਪਰਸੈਂਟ, ਉਹਦੀ ਨਿੰਦਾ ਕੀਤੀ ਹੈ। ਤੁਸੀਂ ਇਹ ਦੇਖੋ ਕਿ ਟਰੰਪ ਉਹਨਾਂ ਦੀ ਮਿਹਰਬਾਨੀ ਨਾਲ ਸਾਡੇ ਨਾਲ ਉਹ ਕੰਟਰੀ ਵੀ ਸਾਨੂੰ ਸਪੋਰਟ ਕਰਨੀ ਸ਼ੁਰੂ ਹੋ ਗਈ ਹੈ ਜਿਨ੍ਹਾਂ ਤੋਂ ਕਦੀ ਸਪੋਰਟ ਦੀ ਆਸ ਹੀ ਨਹੀਂ ਕਰਦੇ ਸੀਗੇ। ਹੁਣ ਜਿਹੜਾ ਸ਼ਿਪਿੰਗ ਜਿਹੜਾ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ, ਉਹਦੀ ਮੀਟਿੰਗ ਹੈਗੀ ਹੈ ਅਗਸਤ ਤੀਹ ਤੇ ਇਕੱਤੀ ਦੇ, ਉੱਥੇ ਵੀ ਹੁਣ ਭਾਰਤ ਦੇ ਪ੍ਰਧਾਨ ਮੰਤਰੀ ਜਾ ਰਹੇ ਨੇ। ਉਸ ਤੋਂ ਪਹਿਲੇ ਜਿਸ ਤਰੀਕੇ ਨਾਲ ਜਾਪਾਨ ਜਾਣਗੇ। ਇਹ ਸਾਰੀ ਗੱਲਾਂ ਜਿਹੜੀ ਤੁਰ ਰਹੀ ਹੈ ਨਾ, ਉਹ ਹੁਣ ਜੀਓ ਪੋਲਿਟਿਕਸ ਦੇ ਵਿੱਚ ਜਾਂ ਬਾਈਲੈਟਰਲ ਟ੍ਰੇਡ ਦੇ ਵਿੱਚ ਭਾਰਤ ਹੁਣ ਦੂਜੀ ਦਸ਼ਾ ਵੱਲ ਜਾਣਾ ਸ਼ੁਰੂ ਕਰਤਾ ਹੈ। ਉਹ ਟਰੰਪ ਉਹਨਾਂ ਦੀ ਇੱਕ ਆਦਤ ਹੈਗੀ ਹੈ ਕਿ ਇੱਕ ਵਾਰ ਠੋਕ ਦਿੰਦੇ ਨੇ, ਫਿਰ ਬਾਅਦ ਚੋਂ ਕਹਿੰਦੇ ਨੇ ਜੇ ਮੇਰੇ ਠੋਕਣ ਤੋਂ ਬਾਵਜੂਦ ਵੀ ਇਹ ਆਪਣੇ ਪੈਰਾਂ ਤੇ ਖੜਾ ਹੋ ਗਿਆ, ਫਿਰ ਕੋਈ ਹੋਰ ਹਥੌੜਾ ਲੈ ਕੇ ਆਉਂਦੇ ਨੇ। ਹੁਣ ਦੇਖਦੇ ਹਾਂ ਕਿ ਟਰੰਪ ਉਹਨਾਂ ਇੱਦਾਂ ਦਾ ਕਿਹੜਾ ਹਥੌੜਾ ਲੈ ਕੇ ਆਉਣਗੇ ਕਿ ਹੁਣ ਸਾਨੂੰ ਖੜੇ ਹੋਣ ਦੇ ਵਾਸਤੇ ਵੀ ਇਜਾਜ਼ਤ ਨਹੀਂ ਦੇਣਗੇ। ਉਹ ਟਰੰਪ ਉਹਨਾਂ ਦੀ ਇਹ ਫਿਤਰਤ ਹੈਗੀ ਹੈ ਕਿ ਵੀ ਜੇ ਕੋਈ ਉਹਨਾਂ ਦੀ ਸਖਤੀ ਦੇ ਖਿਲਾਫ ਵੀ ਬਾਜ ਨਹੀਂ ਆਇਆ ਨਾ। ਔਰ ਇਹੀ ਟਰੰਪ ਉਹਨਾਂ ਨੇ, ਜਿਹਦਾ ਅਸੀਂ ਕੱਲ੍ਹ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਕਿ ਬ੍ਰਾਜ਼ੀਲ ਦੇ ਰਾਸ਼ਟਰਪਤੀ ਨੂੰ ਆਫਰ ਦਿੱਤੀ ਸੀ ਇਹ ਗੱਲਬਾਤ ਕਰੋ, ਬਹਿ ਕੇ ਮੁਕਾ ਲੈਂਦੇ ਹਾਂ, ਉਹ ਕਹਿੰਦੇ ਬਹਿਣਾ ਹੀ ਨਹੀਂ ਹੈ।
ਜੀ
ਔਰ ਇੰਡੀਆ ਨੂੰ ਇਹ ਕਹਿ ਰਹੇ ਨੇ ਕਿ ਵੀ ਤੁਸੀਂ ਸਾਡੇ ਨਾਲ, ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਕਰਨੀ। ਹਾਲਾਤ ਬੜੇ ਜ਼ਬਰਦਸਤ ਜਾ ਰਹੇ ਨੇ। ਇਹਨਾਂ ਸਾਰੀ ਗੱਲਾਂ ਦੇ ਵਿੱਚ ਅਸੀਮ ਮੁਨੀਰ, ਜਿਹੜੇ ਪਾਕਿਸਤਾਨ ਦੀ ਆਰਮੀ ਦੇ ਫੀਲਡ ਮਾਰਸ਼ਲ ਨੇ, ਜਿਨ੍ਹਾਂ ਨੂੰ ਲੰਚ ਕਰਾਇਆ ਸੀਗਾ ਟਰੰਪ ਉਹਨਾਂ ਨੇ ਵਾਈਟ ਹਾਊਸ ਦੇ ਵਿੱਚ, ਉਹ ਇੱਕ ਵਾਰ ਫੇਰ ਅਮਰੀਕਾ ਜਾ ਰਹੇ ਨੇ। ਕੀ ਕਰਨ ਜਾ ਰਹੇ ਨੇ ਪਤਾ ਨਹੀਂ, ਪਰ ਉੱਥੇ ਅਮਰੀਕਾ ਪਾਕਿਸਤਾਨ ਦੇ ਵਿੱਚ ਆਉਣ ਵਾਲੇ ਟਾਈਮ ਵਿੱਚ ਰਾਜਨੀਤਿਕ ਹਾਲਾਤ ਉਹ ਚੇਂਜ ਹੋ ਸਕਦੇ ਨੇ। ਇਮਰਾਨ ਖਾਨ ਉਹਨਾਂ ਦੀ ਸਪੋਰਟ ਦੇ ਵਿੱਚ ਹੁਣੇ ਦੋ ਤਿੰਨ ਦਿਨ ਪਹਿਲੇ ਹੀ ਬੜੇ ਵੱਡੇ ਪੱਧਰ ਦੇ ਉੱਤੇ ਉੱਥੇ ਪ੍ਰੋਟੈਸਟ ਹੋਏ ਸੀਗੇ। ਇਹ ਸਾਰੀ ਸਿਚੁਏਸ਼ਨ ਹੁਣ ਅਮਰੀ ਜਦੋਂ ਤੋਂ ਟਰੰਪ ਉਹਨਾਂ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ ਨਾ, ਉਹਨਾਂ ਨੇ ਪੂਰੇ ਦੁਨੀਆ ਦੀ ਪੋਲਿਟਿਕਸ ਨੂੰ, ਜੀਓ ਪੋਲਿਟਿਕਸ ਨੂੰ ਇੱਕ ਤਰੀਕੇ ਨਾਲ ਦੂਜੀ ਦਸ਼ਾ ਦੇ ਵਿੱਚ ਜਾਣ ਦੇ ਵਾਸਤੇ ਮਜਬੂਰ ਜਿਹਾ ਕਰਤਾ।
ਭਾਸਕਰ ਸਾਹਿਬ, ਉਧਰ ਨਾਲ ਹੀ ਗੱਲ ਰਾਹੁਲ ਗਾਂਧੀ ਹੁਣਾਂ ਦੀ ਕਰ ਦਿੰਦੇ ਆ। ਰਾਹੁਲ ਗਾਂਧੀ ਹੁਣੀ ਲਗਾਤਾਰ ਇਲੈਕਸ਼ਨ ਕਮਿਸ਼ਨ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਰਹੇ ਹੈਗੇ ਨੇ, ਨਾਲ ਦੀ ਨਾਲ ਸਵਾਲ ਖੜੇ ਕਰ ਰਹੇ ਨੇ ਬੀਜੇਪੀ ਦੇ ਉੱਪਰ। ਇਸ ਮਾਮਲੇ ਦੇ ਵਿੱਚ ਫਿਰ ਇੱਕ ਬਿਆਨ ਦਿੱਤਾ ਗਿਆ ਜੀ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ, ਜੇ ਸਾਡੇ ਦਰਸ਼ਕਾਂ ਨੂੰ ਤੁਸੀਂ ਝਾਤ ਪਾ ਦਿਓ ਤਾਂ।
ਵੈਸੇ ਕੱਲ ਜਦ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਗੱਲ ਕਰ ਰਹੇ ਸੀ ਤੇ ਤਮਾਮ ਉਹ ਐਲੀਗੇਸ਼ਨ ਜਿਹੜੇ ਕੱਲ ਰਾਹੁਲ ਗਾਂਧੀ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਲਾਏ ਸੀਗੇ, ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਸੀਗਾ ਰਾਹੁਲ ਗਾਂਧੀ ਉਹਨਾਂ ਦੇ ਸਾਰੇ ਲਾਏ ਹੋਏ ਇਲਜ਼ਾਮਾਂ ਦੇ ਉੱਤੇ। ਔਰ ਇਲੈਕਸ਼ਨ ਕਮਿਸ਼ਨ ਇਸ ਗੱਲ ਦੇ ਉੱਤੇ ਇਨਸਿਸਟ ਕਰ ਰਿਹਾ ਕਿ ਰਾਹੁਲ ਗਾਂਧੀ ਉਹਨਾਂ ਐਫੀਡੇਵਿਟ ਦੇ ਰੂਪ ਵਿੱਚ ਜਿਹੜੇ ਲਾਏ ਐਲੀਗੇਸ਼ਨਸ ਨੇ ਉਹ ਸਾਡੇ ਸਾਡੇ ਕੋਲ ਸਬਮਿਟ ਕਰਨ ਜਾਂ ਫਿਰ ਦੇਸ਼ ਤੋਂ ਮਾਫੀ ਮੰਗ ਲੈਣ। ਤੁਸੀਂ ਇਹ ਦੇਖੋ ਕਿ ਇਲੈਕਸ਼ਨ ਕਮਿਸ਼ਨ ਦਾ ਰੁਖ ਕੀ ਹੈ। ਇਲਜ਼ਾਮ ਇਲੈਕਸ਼ਨ ਕਮਿਸ਼ਨ ਦੇ ਉੱਤੇ ਨੇ ਔਰ ਮਾਫੀ ਮੰਗਣ ਵਾਸਤੇ ਕਹਿ ਰਹੇ ਨੇ ਉਹ ਰਾਹੁਲ ਗਾਂਧੀ ਉਹਨਾਂ ਨੂੰ। ਜੇ ਰਾਹੁਲ ਗਾਂਧੀ ਉਹਨਾਂ ਦੇ ਲਾਏ ਹੋਏ ਐਲੀਗੇਸ਼ਨ ਝੂਠੇ ਨੇ ਔਰ ਤੁਸੀਂ ਤੱਥ ਦੇ ਅਨੁਸਾਰ ਉਹਨਾਂ ਦੇ ਲਾਏ ਹੋਏ ਇਲਜ਼ਾਮ ਨੂੰ ਝੂਠੇ ਸਾਬਿਤ ਕਰਦੇ ਹੋ, ਅਰੈਸਟ ਕਰੋ ਰਾਹੁਲ ਗਾਂਧੀ ਉਹਨਾਂ ਨੂੰ। ਤੁਸੀਂ ਉਹਨਾਂ ਤੋਂ ਐਫੀਡੇਵਿਟ ਕਿਸ ਗੱਲ ਤੇ ਮੰਗ ਰਹੇ ਹੋ? ਦੇਸ਼ ਦਾ ਕੋਈ ਵੀ ਨਾਗਰਿਕ ਇਲੈਕਸ਼ਨ ਕਮਿਸ਼ਨ ਦੇ ਉੱਤੇ ਅਗਰ ਕੋਈ ਐਲੀਗੇਸ਼ਨ ਲਾਉਂਦਾ ਹੈ ਤੇ ਇਲੈਕਸ਼ਨ ਕਮਿਸ਼ਨ ਕੋਲ ਵੀ ਰਾਈਟ ਹੈਗੀ ਹੈ, ਜਾਂ ਤੇ ਤੁਸੀਂ ਆਪਣੇ ਐਲੀਗੇਸ਼ਨ ਸਾਬਿਤ ਕਰੋ ਜਾਂ ਫਿਰ ਤੁਹਾਡੇ ਖਿਲਾਫ ਇਲੈਕਸ਼ਨ ਕਮਿਸ਼ਨ ਜਿਹੜੀ ਇੱਕ ਤਰੀਕੇ ਨਾਲ ਕਨਸਟੀਟਿਊਸ਼ਨਲ ਬੋਡੀ ਹੈ ਉਹਦੇ ਉੱਤੇ ਤੁਸੀਂ ਇਲਜ਼ਾਮ ਨਹੀਂ ਲਾ ਸਕਦੇ। ਹਾਲਾਤ ਬੜੇ ਨਾਜ਼ੁਕ ਜਿਹੇ ਬਣੇ ਹੋਏ ਨੇ ਔਰ ਰਾਹੁਲ ਗਾਂਧੀ ਉਹਨਾਂ ਦੇ ਲਾਏ ਹੋਏ ਐਲੀਗੇਸ਼ਨਸ ਦੇ ਉੱਤੇ ਕਈ ਸੰਸਥਾਵਾਂ ਨੇ ਫੈਕਟ ਚੈੱਕ ਵੀ ਕੀਤਾ ਜਿਹੜੇ ਐਲੀਗੇਸ਼ਨ ਉਹਨਾਂ ਨੇ ਲਾਏ ਸੀ ਨਾ ਕਿ ਅੱਸੀ ਲੋਕ ਇੱਕ ਕਮਰੇ ਦੇ ਫਲੈਟ ਵਿੱਚ ਰਹਿੰਦੇ ਸੀਗੇ, ਅੱਜ ਇੰਡੀਆ ਟੂਡੇ ਨੇ ਬਕਾਇਦਾ ਉਹਦੀ ਫੈਕਟ ਚੈੱਕ ਰਿਪੋਰਟ ਦਿਖਾਈ ਹੈ। ਉਸ ਕਮਰੇ ਦੇ ਵਿੱਚ ਕੋਈ ਵੀ ਨਹੀਂ ਰਹਿੰਦਾ ਸੀਗਾ ਇਸ ਤਰ੍ਹਾਂ ਦਾ ਵਿਅਕਤੀ ਜਿਹੜੇ ਉਸ ਕਮਰੇ ਦੇ ਵਿੱਚ ਵੋਟਰ ਲਿਸਟ ਦੇ ਤੌਰ ਤੇ ਦਿਖਾਏ ਗਏ ਨੇ। ਔਰ ਬਹੁਤ ਸਾਰੇ ਜਿਹੜੇ ਐਲੀਗੇਸ਼ਨ ਨਾਂ ਦੇ ਅਨੁਸਾਰ ਲਾਏ ਸੀਗੇ, ਉਹ ਵੀ ਫੈਕਟ ਚੈਕਿੰਗ ਰਿਪੋਰਟ ਦੇ ਵਿੱਚ ਬਿਲਕੁਲ ਸਹੀ ਪਾਏ ਗਏ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਸੁਰਖਰੂ ਹੋਣਾ ਤੇ ਬਹੁਤ ਜ਼ਰੂਰੀ ਹੈ। ਇੱਕ ਸੌ ਚਾਲੀ ਕਰੋੜ ਦੀ ਜਨਤਾ ਵਾਲਾ ਦੇਸ਼ ਜੇ ਕਿਸੇ ਕਨਸਟੀਟਿਊਸ਼ਨਲ ਬਾਡੀ ਦੇ ਖਿਲਾਫ ਖੜਾ ਹੋ ਜਾਂਦਾ ਹੈ ਔਰ ਉਹਦੇ ਉੱਤੇ ਵੋਟਾਂ ਦੀ ਚੋਰੀ ਦਾ ਇਲਜ਼ਾਮ ਲਾਉਂਦਾ ਹੈ, ਅਜੇ ਰਾਹੁਲ ਗਾਂਧੀ ਉਹਨਾਂ ਨੂੰ ਇਸ ਮੁੱਦੇ ਨੂੰ ਪੁਰਜ਼ੋਰ ਤਰੀਕੇ ਨਾਲ ਅੱਗੇ ਵਧਾਉਣਾ ਚਾਹੀਦਾ। ਔਰ ਜਿਹੜੇ ਸੰਵਿਧਾਨ ਬਚਾਓ ਪ੍ਰੋਗਰਾਮ ਇਹ ਕਰਦੇ ਸੀਗੇ, ਹੁਣ ਜਵਾਬ ਮੰਗਣਾ ਚਾਹੀਦਾ ਇਲੈਕਸ਼ਨ ਕਮਿਸ਼ਨ ਤੋਂ। ਦੇਖਦੇ ਹਾਂ ਕਿ ਇਸ ਮੁੱਦੇ ਦੇ ਉੱਤੇ ਜਿਸ ਤਰੀਕੇ ਨਾਲ ਬੀਜੇਪੀ ਦੇ ਲੀਡਰ ਬੁਲੀ ਕਰਦੇ ਨੇ ਆਪੋਜੀਸ਼ਨ ਪਾਰਟੀਆਂ ਨੂੰ, ਉਸ ਤਰੀਕੇ ਨਾਲ ਬੁਲੀ ਕਰ ਪਾਉਣਗੇ ਜਾਂ ਫਿਰ ਇਹ ਮਾਮਲਾ ਰਾਹੁਲ ਗਾਂਧੀ ਉਹਨਾਂ ਦੇ ਲਾਏ ਹੋਏ ਐਲੀਗੇਸ਼ਨ ਤੋਂ ਬਾਅਦ ਹੋਰ ਜ਼ਿਆਦਾ ਸੀਰੀਅਸ ਹੋ ਜਾਏਗਾ।
ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਤੁਹਾਡਾ ਧੰਨਵਾਦ।